ਕਿ ਜਦੋਂ ਸਤਿਗੁਰੂ ਜੀ ਅਨੰਦਪੁਰ ਤੋਂ ਤੁਰੇ ਸਨ, ਤਦੋਂ ਮਹਾਰਾਜ ਨੇ ਸੰਗਤਾਂ ਨੂੰ ਆਖਿਆ ਵੀ ਹੁਣ ਹੋ ਸਕਦਾ ਅਸੀਂ ਵਾਪਸ ਨਾ ਮੁੜੀਏ, ਹੁਣ ਹੋ ਸਕਦਾ ਸਾਡਾ ਮਿਲਾਪ ਤੁਹਾਡੇ ਨਾਲ ਨਾ ਹੋ ਪਾਵੇ। ਬਹੁਤ ਦੂਰੋਂ ਦੂਰੋਂ ਸਿੱਖ ਜਿਹੜੀਆਂ ਸੰਗਤਾਂ ਨੇ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ, ਉਹ ਚੱਲ ਕੇ ਦਰਸ਼ਨਾਂ ਨੂੰ ਆਉਂਦੀਆਂ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ। ਮਹਾਰਾਜ ਇੱਥੋਂ ਚਾਲੇ ਪਾਉਂਦੇ ਨੇ, ਤਾਂ ਤੂੰ ਇੱਥੇ ਹੀ ਮਾਂ ਗੁਜਰੀ ਵੀ ਖੜੋਤੀ ਹੋਈ ਹੈ ਇਹਨਾਂ ਸੰਗਤਾਂ ਦੇ ਵਿੱਚ। ਤੇ ਜਦੋਂ ਸਤਿਗੁਰੂ ਕੋਲੋਂ ਲੰਘਣ ਲੱਗੇ ਨੇ ਨਾ, ਮਾਤਾ ਗੁਜਰੀ ਨੇ ਨੀਵੀਂ ਪਾ ਲਈ ਹੈ, ਸਿਰ ਝੁਕਾ ਲਿਆ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਮੋਢੇ ਨੂੰ ਥਪਥਪਾ ਕੇ ਆਖਿਆ, ਗੁਜਰੀਏ, ਤੂੰ ਉਸ ਦਾਦੇ ਦੀ ਨੂੰਹ ਹੈ, ਉਸ ਪਿਤਾ ਦੀ ਨੂੰਹ ਹੈ ਜਿਹਨੇ ਦੋ ਤਲਵਾਰਾਂ ਪਹਿਨੀਆਂ ਸਨ, ਉਸ ਘਰ ਦੀ ਨੂੰਹ ਹੈ। ਤੂੰ ਉਸ ਘਰ ਦੀ ਪੋਤ ਨੂੰਹ ਹੈ ਜਿਨ੍ਹਾਂ ਤਤੀ ਤਵੀ ਤੇ ਚੌਂਕੜੇ ਲਾਏ ਹੋਏ ਨੇ। ਤੈਨੂੰ ਹਲੇ ਸਿਦਕ ਰੱਖਣਾ ਪੈਣਾ ਹੈ, ਸਮਾਂ ਹੋਰ ਵੀ ਭਿਆਨਕ ਆਉਣਾ ਹੈ। ਤਦੋਂ ਮਾਂ ਗੁਜਰੀ ਕਹਿਣ ਲੱਗੀ, ਸਤਿਗੁਰੂ ਜੀ, ਵਿਛੋੜਾ ਤਾਂ ਇੱਕ ਦਿਨ ਪੈਣਾ ਹੀ ਹੈ, ਪਰ ਮੈਂ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਮੇਰੇ ਦਿਲ ਦੀ ਇੱਛਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ, ਪੁੱਛੋ ਕੀ ਪੁੱਛਣਾ ਚਾਹੁੰਦੇ ਹੋ? ਤੁਸੀਂ ਕਰਤਾਰਪੁਰ ਦੀ ਗਲੀਆਂ ਦੇ ਅੰਦਰ ਜੰਗ ਲੜੀ ਤੇ ਮੈਂ ਤੁਹਾਨੂੰ ਕੋਠੇ ਤੋਂ ਖੜ ਕੇ ਖੜੋ ਕੇ ਵੇਖਿਆ। ਤੁਹਾਨੂੰ ਗੁਰੂ ਤੇਗ ਬਹਾਦਰ ਦਾ ਖਿਤਾਬ ਮਿਲਿਆ, ਤਿਆਗਮਲ ਤੋਂ ਤੇਗ ਬਹਾਦਰ ਬਣ ਗਏ, ਉਹ ਵੀ ਮੈਂ ਅੱਖੀਂ ਵੇਖਿਆ। ਤੁਸੀਂ ਇਕਾਂਤਵਾਸ ਵਿੱਚ ਚਲੇ ਗਏ, ਉਹ ਵੀ ਮੈਂ ਅੱਖੀਂ ਤੱਕਿਆ। ਤੁਸੀਂ ਲੰਮੇ ਦੌਰੇ ਕਰਨ ਗਏ ਪ੍ਰਚਾਰ ਦੇ, ਉਹ ਵੀ ਮੈਂ ਅੱਖੀਂ ਤੱਕਿਆ। ਮੇਰੇ ਸਿਰ ਦਿਆ ਸਾਈਆਂ, ਮੈਂ ਤੁਹਾਡੀ ਸ਼ਹਾਦਤ ਨੂੰ ਵੀ ਅੱਖੀਂ ਤੱਕਣਾ ਚਾਹੁੰਦੀ ਹਾਂ। ਸਤਿਗੁਰੂ ਕਹਿਣ ਲੱਗੇ ਮੁਸਕਰਾ ਕੇ, ਗੁਜਰੀਏ, ਵਕਤ ਨਹੀਂ ਹੈ ਮੈਂ ਤੇਰੇ ਸਵਾਲਾਂ ਦਾ ਜਵਾਬ ਦੇਵਾਂ, ਪਰ ਇਹ ਯਾਦ ਰੱਖੀਂ, ਮੈਂ ਉੱਤਰ ਪਹਿਲਾਂ ਦੇਵਾਂਗਾ, ਪਰਚਾ ਤੈਨੂੰ ਬਾਅਦ ਵਿੱਚ ਪਵੇਗਾ। ਉੱਤਰ ਪਹਿਲਾਂ ਮਿਲ ਜਾਣਾ ਹੈ। ਉਹਦਾ ਭਾਵ ਇਹ ਸੀ ਕਿ ਪਹਿਲਾਂ ਮੇਰਾ ਸੀਸ ਚੱਲ ਕੇ ਆਵੇਗਾ, ਤੇ ਯਾਦ ਰੱਖੀ ਉਹ ਸੀਸ ਨੂੰ ਤੂੰ ਆਪਣੀ ਝੋਲੀ ਵਿੱਚ ਪਵਾ ਕੇ ਜਦੋਂ ਤੱਕਣਾ ਹੈ ਨਾ, ਸਭ ਤੋਂ ਪਹਿਲਾਂ ਤੂੰ ਉਹ ਸੀਸ ਨੂੰ ਵੇਖੇਂਗੀ।